uttrakhand ਵਿੱਚ ਭਾਰੀ ਮੀਂਹ, ਬੱਦਲ ਫਟਣ ਤੇ ਮਲਬਾ ਡਿੱਗਣ ਦੀਆਂ ਘਟਨਾਵਾਂ 'ਚ 18 ਮੌਤਾਂ ਹੋ ਚੁੱਕੀਆਂ ਨੇ ਤੇ 17 ਲੋਕ ਲਾਪਤਾ ਨੇ। ਉਤਰਾਖੰਡ ਵਿੱਚ ਭਾਰੀ ਮੀਂਹ ਕਾਰਨ ਬਦਰੀਨਾਥ ਅਤੇ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਪਿਛਲੇ 4-5 ਦਿਨਾਂ ਤੋਂ ਪੈ ਰਹੇ ਮੀਂਹ ਕਾਰਨ ਉਤਰਾਖੰਡ ਵਿੱਚ ਪਹਾੜਾਂ ਤੋਂ ਮਲਬਾ ਥੱਲੇ ਡਿੱਗਣ ਲੱਗ ਪਿਆ। ਇਸ ਨਾਲ ਸੜਕਾਂ ਵੀ ਟੁੱਟ ਰਹੀਆਂ ਨੇ। ਇਸ ਸਭ ਕਾਰਨ ਬਦਰੀਨਾਥ ਅਤੇ ਹੇਮਕੁੰਟ ਸਾਹਿਬ ਜਾਣ ਵਾਲਾ Badrinath Highway ਨਗਰਾਸੂ ਕੋਲ ਬੰਦ ਹੋ ਗਿਆ ਹੈ। ਪ੍ਰਸ਼ਾਸਨ ਵੱਲੋਂ ਰਸਤਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਮੌਸਮ ਖਰਾਬ ਹੋਣ ਕਾਰਨ ਇਸ 'ਚ ਸਮਾਂ ਹੋਰ ਲੱਗ ਸਕਦਾ ਹੈ। ਇਸ ਜਗ੍ਹਾ ਤੋਂ ਨਦੀ ਦੇ ਕਿਨਾਰੇ ਇੱਕ ਜੰਗਲੀ ਰਸਤਾ ਪ੍ਰਸ਼ਾਸਨ ਨੇ ਖੋਜਿਆ, ਪਰ ਇਸ ਰਸਤੇ ਤੋਂ ਜਾਣਾ ਜਾਨ ਨੂੰ ਖਤਰੇ 'ਚ ਪਾਉਣ ਤੋਂ ਘੱਟ ਨਹੀਂ। ਕਈ ਸ਼ਰਧਾਲੂ ਜੰਗਲ ਦੇ ਰਸਤੇ ਆਪਣੀ ਯਾਤਰਾ ਪੂਰੀ ਕਰ ਰਹੇ ਨੇ। ਉਤਰਾਖੰਡ ਪੁਲਿਸ ਦੀ ਵਿਸ਼ੇਸ਼ ਟੀਮ ਅਲਰਟ ਤੇ ਹੈ ਤੇ ਆਪਣੇ ਹਿਸਾਬ ਨਾਲ ਲੋਕਾਂ ਦਾ ਸਫ਼ਰ ਸੌਖਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਰਸਤਾ ਬੰਦ ਹੋਣ ਕਾਰਨ ਦੋਹੇ ਪਾਸੇ ਗੱਡੀਆਂ ਦੀਆਂ ਵੱਡੀਆਂ ਲਾਈਨਾਂ ਲੱਗੀਆਂ ਨੇ। ਲੋਕ 4-4 ਦਿਨ ਤੋਂ ਇੱਥੇ ਫਸੇ ਹੋਏ ਨੇ। ਸਿਰਫ ਸ਼ਰਧਾਲੂ ਹੀ ਨਹੀਂ, ਸਥਾਨਕ ਲੋਕ ਵੀ ਪਰੇਸ਼ਾਨ ਨੇ। ਲੋਕਾਂ ਦੇ ਘਰ ਤਬਾਹ ਹੋ ਰਹੇ ਨੇ, ਜਿਸ ਕਾਰਨ ਉਹ ਘਰਾਂ ਤੋਂ ਬਾਹਰ ਰਹਿਣ ਲਈ ਮਜਬੂਰ ਨੇ।